ਦਾਦੂਵਾਲ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਰਸਪਾਲ ਸਿੰਘ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਦੂਵਾਲ ਜੀ, ਜਗਦੀਸ਼ ਸਿੰਘ ਝੀਂਡਾ ਜਿਨ੍ਹਾਂ ਦੇ 10 ਮੈਂਬਰ ਨੇ, ਦੀਦਾਰ ਸਿੰਘ ਨਲਵੀ 3 ਮੈਂਬਰ ਨੇ ਤੇ ਹਰਿਆਣਾ ਸਿੱਖ ਪੰਥਕ ਦਲ ਦੇ 5 ਮੈਂਬਰ ਤੇ ਬਾਕੀ ਆਜ਼ਾਦ ਜਿਹੜੇ 16 ਜਿੱਤੇ ਹੋਏ ਮੈਂਬਰ ਨੇ। ਹੁਣ ਇਹਨਾਂ ਮੈਂਬਰਾਂ ਦੇ ਵਿੱਚੋਂ ਦਾਦੂਵਾਲ ਜੀ, ਤੁਹਾਡੇ ਨਾਲ ਅੱਜ ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਲ ਸੀ?
ਭਾਈ ਰਸਪਾਲ ਸਿੰਘ ਜੀ, ਮੈਂ ਇਹ ਦੱਸਣਾ ਚਾਹੁੰਦਾ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਟੈਬਲਿਸ਼ ਕਰਨ ਵਾਸਤੇ ਬੜੀ ਜਦੋਜਹਿਦ ਜਿਹੜੀ ਹਰਿਆਣੇ ਦੇ ਸਿੱਖਾਂ ਨੇ ਕੀਤੀ, ਤੇ ਜਿਹੜੇ ਹਰਿਆਣਾ ਦੀ ਕਮੇਟੀ ਨੂੰ ਸਟੈਬਲਿਸ਼ ਰੱਖਣਾ ਚਾਹੁੰਦੇ ਆ, ਅੱਜ ਉਹ ਸਾਰੇ ਇੱਕ ਮੰਚ ਤੇ ਇਕੱਤਰ ਨੇ।
ਜੀ।
ਉਹਨਾਂ ਸਾਰਿਆਂ ਨੇ ਅੱਜ ਦੀ ਇਕੱਤਰਤਾ, ਇਸ ਤੋਂ ਪਹਿਲਾਂ ਵੀ ਇੱਕ ਇਕੱਤਰਤਾ ਹੋਈ ਹੈ, ਉਹਦੇ ਵਿੱਚ ਸਰਦਾਰ ਜਗਦੀਸ਼ ਸਿੰਘ ਝੀਂਡਾ, ਸਰਦਾਰ ਦੀਦਾਰ ਸਿੰਘ ਨਲਵੀ ਤੇ ਮੇਰੇ ਸਾਥੀ ਮੈਂਬਰ ਸਾਰੇ ਜਿਹੜੇ ਸੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਵੱਲੋਂ ਜਿੱਤੇ, ਉਹ ਵੀ ਸਾਰੇ ਇਕੱਤਰ ਸੀ। ਤੇ ਉਹਨਾਂ ਦੇ ਨਾਲ ਕਈ ਆਜ਼ਾਦ ਤੌਰ ਤੇ ਜਿਹੜੇ ਇੰਡੀਪੈਂਡੈਂਟ ਮੈਂਬਰ ਜਿੱਤੇ, ਪਿਛਲੀ ਮੀਟਿੰਗ ਦੇ ਵਿੱਚ ਵੀ ਹਾਜ਼ਰ ਸੀ ਔਰ ਇਸ ਮੀਟਿੰਗ ਵਿੱਚ ਵੀ ਹਾਜ਼ਰ ਸੀ।
ਜੀ।
ਤਾਂ ਉਹਦੇ ਨਾਲ ਜਿਹੜਾ ਸਾਡਾ ਬਹੁਮਤ ਜਿਹੜਾ ਹੈ ਉਹ ਬਣਦਾ ਹੈ। ਅੱਜ ਵੀ ਮੀਟਿੰਗ ਜੋ ਹੋਈ ਹੈ ਤੇ ਪਹਿਲਾਂ ਵੀ ਹੋਈ ਹੈ। ਤੋ ਇਹ ਜਿਹੜੇ ਮੈਂਬਰ ਸਾਹਿਬਾਨ ਨੇ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਇਲਾਵਾ, ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ 5 ਮੈਂਬਰ ਜਿੱਤੇ ਆ, ਵੈਸੇ ਤਾਂ ਉਹਨਾਂ ਨੂੰ ਇਲੈਕਸ਼ਨ ਹੀ ਨਹੀਂ ਸੀ ਲੜਨੀ ਚਾਹੀਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਅੱਜ ਤੱਕ ਹੀ ਹਰਿਆਣਾ ਕਮੇਟੀ ਦਾ ਵਿਰੋਧ ਕਰਦਾ, ਹਰਿਆਣਾ ਕਮੇਟੀ ਦੇ ਖਿਲਾਫ ਸੁਪਰੀਮ ਕੋਰਟ 'ਚ ਵੀ ਗਿਆ ਸੀਗਾ ਪਰ ਉਹਨਾਂ ਨੂੰ ਲੜਨੀ ਨਹੀਂ ਸੀ ਚਾਹੀਦੀ।
ਜੀ, ਜੀ,
ਤੇ ਕੁਝ ਜਿਹੜੇ ਨੇ ਇੰਡੀਪੈਂਡੈਂਟ ਜਿੱਤੇ ਸੀ, ਪਰ ਉਹ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਜਿਹੜਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਦੋਸ਼ੀ ਹੈ, ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰਨ ਦਾ ਦੋਸ਼ੀ ਹੈ, ਅਕਾਲ ਤਖਤ ਤੋਂ ਭਗੌੜਾ ਹੈ, ਕੁਝ ਉਹਨਾਂ ਦੇ ਨਾਲ ਵੀ ਜਾ ਰਲੇ ਨੇ। ਕੁਝ ਕੁ ਮੈਂਬਰ ਨੇ, ਸਾਰੇ ਆਜ਼ਾਦ ਮੈਂਬਰ ਨਹੀਂ ਆ, ਸਾਰੇ ਇੰਡੀਪੈਂਡੈਂਟ ਮੈਂਬਰ ਨਹੀਂ ਆ ਪਰ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੇ ਹਰਿਆਣਾ ਕਮੇਟੀ ਨੂੰ ਸਟੈਬਲਿਸ਼ ਕਰਨ ਦੇ ਵਿੱਚ, ਹੋਂਦ ਵਿੱਚ ਲਿਆਉਣ ਵਿੱਚ ਜਿੰਨਾ ਜਦੋਜਹਿਦ ਕੀਤੀ ਹੈ ਔਰ ਇਹਨੂੰ ਅੱਜ ਵੀ ਜਿਹੜਾ ਬਰਕਰਾਰ ਰੱਖਣਾ ਚਾਹੁੰਦੇ ਨੇ, ਉਹਦੇ ਨਾਲ ਆ ਕੇ ਉਹ ਖੜੇ ਹੋਣਗੇ।
ਜੀ,
ਤੇ ਬਹੁਤ ਜਲਦੀ 9 ਮੈਂਬਰ ਜਿਹੜੇ ਨੋਮੀਨੇਟ ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਜਿਹੜਾ ਉਹਨੇ 14 ਤਰੀਕ ਦੀ ਮੀਟਿੰਗ ਰੱਖੀ ਹੋਈ ਆ, ਤੇ 14 ਤਰੀਕ ਨੂੰ ਜਿਹੜੇ 9 ਮੈਂਬਰ ਨੇ ਉਹ ਹੋਰ ਨੋਮੀਨੇਟ ਜਿਹੜੇ ਨਾਮਜ਼ਦ ਆ, ਉਹ ਇਹ 40 ਮੈਂਬਰਾਂ ਦੇ ਵੱਲੋਂ ਕੀਤੇ ਜਾਣਗੇ।
ਅਕਾਲੀ ਦਲ ਬਾਦਲ ਦੇ ਜਿਹੜੇ ਨੁਮਾਇੰਦੇ ਨੇ ਉਹ ਤੇ ਦਾਅਵਾ ਕਰ ਰਹੇ ਨੇ ਕਿ ਕਮੇਟੀ ਉਹ ਬਣਾਉਣਗੇ, ਉਹਨਾਂ ਦੇ ਹੱਕ 'ਚ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਅਮਿਤ ਸ਼ਾਹ ਦਾ ਰੋਲ ਜਿਹੜਾ ਅਕਾਲੀ ਦਲ 'ਚੋਂ ਕੌਣ ਨਿਭਾ ਰਿਹਾ? ਕੌਣ ਲੱਗਦਾ ਕਿ ਅਮਿਤ ਸ਼ਾਹ ਵਾਂਗ ਖੇਡ ਖੇਡ ਕੇ ਤੇ ਕਮੇਟੀ ਬਣਾ ਲਏਗਾ?
ਦੇਖੋ, ਇੱਕ ਤਾਂ ਉਹਨਾਂ ਦੇ ਜਿਹੜੇ ਹਰਿਆਣਾ ਵਿੱਚ ਜੋਟੀਦਾਰ ਨੇ, ਜਿਨ੍ਹਾਂ ਦੇ ਨਾਲ ਉਹਨਾਂ ਦੀ ਸਾਂਝ ਰਹੀ ਹੈ, ਬਕਾਇਦਾ ਅੱਜ ਵੀ ਪਰਿਵਾਰਕ ਸਾਂਝ ਹੈ, ਉਹਨਾਂ ਨੂੰ ਅੱਗੇ ਲਾਇਆ ਤੇ ਪਿੱਛੇ ਬਲਵਿੰਦਰ ਸਿੰਘ ਭੂੰਦੜ ਹੈ।
ਜਿਹੜਾ ਅਕਾਲੀ ਦਲ ਦਾ ਵੀ ਕਾਰਜਕਾਰੀ ਪ੍ਰਧਾਨ ਆ ਤੇ ਹਰਿਆਣੇ ਦਾ ਪੂਰੇ ਦਾ ਉਹਨੂੰ ਇੰਚਾਰਜ ਜਿਹੜਾ ਉਹ ਲਾਇਆ ਹੋਇਆ। ਉਹ ਪੂਰੀ ਭੂਮਿਕਾ ਜਿਹੜੀ ਆ ਨਿਭਾ ਰਹੇ, ਜਿਹੜੇ ਸਾਡੇ ਆਜ਼ਾਦ ਜਿੱਤੇ ਉਮੀਦਵਾਰ ਨੇ ਉਹਨਾਂ ਨੂੰ ਭਰਮਾ ਰਹੇ, ਗੁੰਮਰਾਹ ਕਰ ਰਹੇ ਆ। ਉਹਨਾਂ ਨੂੰ ਜਿਨ੍ਹਾਂ ਨੇ ਹਰਿਆਣਾ ਕਮੇਟੀ ਬਣਾਈ, ਹਰਿਆਣਾ ਕਮੇਟੀ ਲਈ ਲੜੇ, ਉਹਨਾਂ ਦੇ ਵਿਰੁੱਧ ਭੜਕਾਇਆ ਜਾ ਰਿਹਾ, ਉਹਨਾਂ ਦੇ ਵਿਰੁੱਧ ਗੁੰਮਰਾਹ ਕੀਤਾ ਜਾ ਰਿਹਾ। ਉਹਨਾਂ ਨੂੰ, ਨਵੇਂ ਜਿੱਤੇ ਮੈਂਬਰਾਂ ਨੂੰ ਇਹ ਕਹਿ ਕੇ ਕਿ ਇਹ ਤੁਸੀਂ ਆਜ਼ਾਦ ਹੋ, ਅਸੀਂ ਤੁਹਾਨੂੰ ਬਿਨਾਂ ਸ਼ਰਤ ਸਮਰਥਨ ਦਿੰਨੇ ਆ। ਮਤਲਬ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਦੋਂ ਕਿ
ਗੁੰਮਰਾਹ ਕੀਤਾ ਜਾ ਰਿਹਾ ਦਾਦੂਵਾਲ ਜੀ, ਕਿ ਕੋਈ ਲਾਲਚ ਵੀ ਦਿੱਤਾ ਜਾ ਰਿਹਾ ਹੈ, ਕੋਈ ਅਹੁਦਿਆਂ ਦਾ ਲਾਲਚ ਦਿੱਤਾ ਜਾ ਰਿਹਾ ਹੈ ਜਾਂ ਕਿਸੇ ਹੋਰ ਤਰੀਕੇ ਭਰਮਾਇਆ ਜਾ ਰਿਹਾ, ਜੋ ਇਹ ਸਿਆਸਤ ਦੇ ਵਿੱਚ ਅਕਸਰ ਹੁੰਦਾ?
ਨਹੀਂ, ਦੇਖੋ, ਇਹ ਤਾਂ ਜਿੰਨੇ ਕੁ ਮੈਂਬਰਾਂ ਨੇ ਸੰਪਰਕ ਸਾਡੇ ਨਾਲ ਕੀਤਾ, ਉਹਨਾਂ ਨੇ ਦੱਸਿਆ ਕਿ ਸਾਡੀ ਮੀਟਿੰਗ ਵਿੱਚ ਤਾਂ ਸਾਰੇ ਪ੍ਰਧਾਨ ਹੀ ਇਕੱਠੇ ਹੁੰਦੇ ਆ ਕਿ ਸਾਰਿਆਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਜਿਹੜਾ ਮੈਂਬਰ ਨੋਮੀਨੇਟ ਹੋ ਜਾਓ, ਆਪਣੇ ਕਰ ਲਓ, ਉਸ ਤੋਂ ਬਾਅਦ ਤੈਨੂੰ ਪ੍ਰਧਾਨ, ਤੈਨੂੰ ਪ੍ਰਧਾਨ, ਤੈਨੂੰ ਪ੍ਰਧਾਨ, ਬਸ ਤੈਨੂੰ ਜਨਰਲ ਸਕੱਤਰ, ਇਸ ਤਰ੍ਹਾਂ ਸਾਰਿਆਂ ਨੂੰ ਅਹੁਦਿਆਂ ਦੀ ਗੱਲ ਵੀ ਆ। ਬਾਕੀ ਜਿਹੜੀ ਕੋਈ ਹੋਰ ਗੱਲ ਆ, ਉਹਨਾਂ ਕੋਲ ਕਿਸੇ ਗੱਲ ਦੀ ਕਮੀ ਨਹੀਂ ਆ। ਸਰਮਾਏਦਾਰ ਪਾਰਟੀ ਆ, ਸਰਮਾਏਦਾਰ ਪਰਿਵਾਰ ਨੇ, ਕੁਝ ਵੀ ਕਰ ਸਕਦੇ। ਪਰ ਮੈਂ ਆਪਣੇ ਆਜ਼ਾਦ ਜਿੱਤੇ ਮੈਂਬਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਉਹ ਆਪਣੇ ਕਾਇਦੇ ਕਾਨੂੰਨਾਂ ਤੇ ਬਰਕਰਾਰ ਰਹਿਣ, ਜਿਹੜੀਆਂ ਭਾਵਨਾਵਾਂ ਨਾਲ ਉਹਨਾਂ ਨੂੰ ਸੰਗਤਾਂ ਨੇ ਜਿਤਾ ਕੇ ਭੇਜਿਆ ਵਾ। ਔਰ ਜਿਸ ਬਾਦਲਾਂ ਦੇ ਖਿਲਾਫ ਜਿਹੜੇ ਬਰਗਾੜੀ ਕਾਂਡ ਦੇ ਦੋਸ਼ੀ ਆ, ਜਿਨ੍ਹਾਂ ਦੇ ਗੁਨਾਹਾਂ ਦੀ ਲਿਸਟ ਬੜੀ ਲੰਬੀ ਆ, ਤੇ ਗੁਨਾਹ ਕੋਈ ਇਲਜ਼ਾਮ ਨਹੀਂ, ਅਕਾਲ ਤਖਤ ਤੇ ਇੱਕ ਇੱਕ ਜਥੇਦਾਰ ਕੋਲੇ ਮੰਨਿਆ ਉਹਨਾਂ ਨੇ, ਵੀਡੀਓ ਵਾਇਰਲ ਹੋ ਰਹੀਆਂ ਨੇ। ਤਾਂ ਮੈਂ ਹੈਰਾਨ ਆ ਕਿ ਸਾਡੇ ਆਜ਼ਾਦ ਮੈਂਬਰ ਜਿਹੜੇ ਉਹ ਕਿਵੇਂ ਉਹਨਾਂ ਨਾਲ ਜਾ ਸਕਦੇ ਆ। ਮੇਰੇ ਤਾਂ ਮੰਨਣ 'ਚ ਨਹੀਂ ਆਉਂਦਾ ਕਿ ਉਹ ਉਹਨਾਂ ਦੇ ਨਾਲ ਜਾਣਗੇ। ਜਿੱਦਣ ਚੋਣ ਹੋਏਗੀ, ਉਦਣ ਸਾਰਾ ਕੁਝ ਸਪਸ਼ਟ ਹੋ ਜਾਵੇਗਾ ਕਿ ਉਹ ਹਰਿਆਣਾ ਕਮੇਟੀ ਲਈ ਜੂਝਣ ਵਾਲੇ, ਹਰਿਆਣਾ ਕਮੇਟੀ ਨੂੰ ਸਟੈਬਲਿਸ਼ ਕਰਨ ਵਾਲੇ, ਹੋਂਦ 'ਚ ਲਿਆਉਣ ਵਾਲੇ, ਜਿਨ੍ਹਾਂ ਨੇ ਹਰਿਆਣਾ ਕਮੇਟੀ ਲਈ ਧਰਨੇ, ਮੁਜ਼ਾਹਰੇ, ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ, ਉਹਨਾਂ ਦੇ ਨਾਲ ਖੜਨਗੇ। ਉਹ ਉਹਨਾਂ ਨਾਲ, ਬਾਦਲਾਂ ਦੇ ਨਾਲ ਨਹੀਂ ਖੜਨਗੇ।
ਅਮਿਤ ਸ਼ਾਹ ਦੀ ਭੂਮਿਕਾ ਕੌਣ ਨਿਭਾ ਰਿਹਾ ਬਾਦਲ ਦਲ ਵੱਲੋਂ?
ਦੇਖੋ, ਇਹ ਤਾਂ ਹੁਣ ਆਪਣਾ ਬਲਵਿੰਦਰ ਸਿੰਘ ਭੂੰਦੜ ਹੀ ਹੈ।
ਲੱਗਦਾ ਨਹੀਂ, ਉਹ ਨਹੀਂ ਹੋ ਸਕਦਾ, ਉਹ ਇੰਨੀ ਜੋੜ ਤੋੜ ਨਹੀਂ ਕਰ ਸਕਦੇ।
ਨਹੀਂ ਨਹੀਂ, ਉਹ ਬਹੁਤ ਹੰਢਿਆ ਹੋਇਆ ਖਿਡਾਰੀ ਹੈ ਜੀ। ਤੁਸੀਂ ਦੇਖੋ, ਉਹ ਜਿੱਤਦਾ ਘੱਟ ਹੀ ਹੁੰਦਾ, ਫਿਰ ਵੀ ਉਹ ਮੰਤਰੀ, ਰਾਜ ਸਭਾ ਮੈਂਬਰ, ਕਈ ਕੁਝ ਬਣਦਾ ਹੈ। ਤੁਸੀਂ ਦੇਖਦੇ ਹੀ ਆ।
ਠੀਕ ਹੈ, ਤਾਂ ਨਤੀਜੇ ਕੀ ਆਉਣ ਵਾਲੇ ਨੇ ਹੁਣ, ਜਿਹੜੇ ਤੁਸੀਂ ਦੱਸਿਆ ਵੀ ਅਗਲੀ ਮੀਟਿੰਗ?
ਦੇਖੋ, ਨਤੀਜੇ ਤਾਂ ਜਿਹੜੇ ਹੈਗੇ ਆ, ਉਹ ਹਰਿਆਣਾ ਕਮੇਟੀ ਲਈ ਜੂਝਣ ਵਾਲੇ ਜਿਹੜੇ ਆ, ਉਹ ਸਾਰੇ ਇਕੱਤਰ ਨੇ, ਇੱਕ ਮੰਚ ਦੇ ਉੱਤੇ ਆ, ਤੇ ਸਾਰੇ ਆਜ਼ਾਦ ਜਿੱਤੇ ਮੈਂਬਰ ਵੀ ਬਹੁਤ ਸਾਰੇ ਜਿਹੜੇ ਉਹਨਾਂ ਦੇ ਨਾਲ ਆਏ ਆ, ਤੇ ਮੇਰਾ ਉਹਨਾਂ ਨੂੰ ਪੂਰਾ ਸਮਰਥਨ ਆ। ਮੈਂ ਚਾਹੁੰਦਾ ਕਿ ਉਹ ਹਰਿਆਣਾ ਕਮੇਟੀ ਨੂੰ ਸਟੈਬਲਿਸ਼ ਰੱਖਣ ਔਰ ਚੰਗਾ ਪ੍ਰਬੰਧ ਤੇ ਜਿਹੜੀਆਂ ਸੇਵਾਵਾਂ ਧਰਮ ਪ੍ਰਚਾਰ ਦੀਆਂ ਚੱਲ ਰਹੀਆਂ, ਇਹਨਾਂ ਨੂੰ ਨਿਰੰਤਰ ਜਾਰੀ ਰੱਖਣ। ਸਾਡੀਆਂ ਸ਼ੁਭ ਇੱਛਾਵਾਂ ਉਹਨਾਂ ਦੇ ਨਾਲ ਰਹਿਣਗੀਆਂ।
ਜੀ, ਬਹੁਤ ਬਹੁਤ ਸ਼ੁਕਰੀਆ।